ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ। Shukrana Divine Talk 'ਚ ਅੱਜ ਦੀ ਵੀਡੀਓ 'ਚ ਅਸੀਂ ਗੱਲ ਕਰਾਂਗੇ ਸ਼ੁਕਰਾਨਾ, ਰੱਬ ਦਾ ਧੰਨਵਾਦ ਕਰਨਾ ਕਿਉਂ ਜ਼ਰੂਰੀ ਹੈ। ਅਸੀਂ ਹਰ ਰੋਜ਼ ਰੱਬ ਕੋਲੋਂ ਕੋਈ ਨਾ ਕੋਈ ਚੀਜ਼ ਮੰਗਦੇ ਹਾਂ, ਨੌਕਰੀ, ਸੁੱਖ, ਰੋਜੀ ਰੋਟੀ, ਸ਼ਾਂਤੀ, ਰਿਸ਼ਤੇ, ਪਰ ਕਦੇ ਰੁਕ ਕੇ ਸੋਚਿਆ ਕਿ ਜਿਹੜਾ ਕੁਝ ਮਿਲਿਆ ਹੈ ਉਸ ਲਈ ਅਸੀਂ ਕਦੇ ਧੰਨਵਾਦ ਕੀਤਾ? ਸ਼ੁਕਰਾਨਾ ਸਿਰਫ ਇੱਕ ਸ਼ਬਦ ਨਹੀਂ, ਇਹ ਇੱਕ ਅਨੁਭਵ ਹੈ, ਇੱਕ ਭਾਵਨਾ ਹੈ। ਇਹ ਰੱਬ ਨੂੰ ਕਹਿਣਾ ਹੈ, ਮੈਨੂੰ ਜੋ ਦਿੱਤਾ ਉਸ ਲਈ ਤੇਤੋਂ ਸੱਚੇ ਦਿਲੋਂ ਧੰਨਵਾਦ। ਇਹ ਮੰਨਣਾ ਕਿ ਜੋ ਕੁਝ ਵੀ ਮੇਰੇ ਕੋਲ ਹੈ ਉਹ ਮੇਰੀ ਕਾਬਲੀਅਤ ਨਹੀਂ, ਤੇਰੀ ਰਹਿਮਤ ਹੈ। ਜਿਸ ਵੇਲੇ ਅਸੀਂ ਸ਼ੁਕਰ ਕਰਦੇ ਹਾਂ, ਰੱਬ ਖੁਸ਼ ਹੁੰਦਾ ਹੈ, ਕਿਉਂਕਿ ਅਸੀਂ ਮੰਗਣ ਵਾਲੇ ਨਹੀਂ, ਸੰਭਾਲਣ ਵਾਲੇ ਬਣਦੇ ਹਾਂ। ਸਾਡੇ ਮਨ ਵਿੱਚ ਹਮੇਸ਼ਾ ਕਮੀ ਰਹਿੰਦੀ ਹੈ, ਇਹ ਨਹੀਂ ਮਿਲਿਆ, ਉਹ ਨਹੀਂ ਹੋਇਆ, ਪਰ ਜਦ ਅਸੀਂ ਸ਼ੁਕਰਾਨਾ ਕਰਨ ਲੱਗ ਜਾਂਦੇ ਹਾਂ, ਅਸੀਂ ਕਮੀ ਨਹੀਂ, ਕਿਰਪਾ ਦੇਖਣ ਲੱਗ ਜਾਂਦੇ ਹਾਂ। ਰੋਟੀ ਲਈ ਨਾ ਰੋਵੋ, ਰੋਟੀ ਮਿਲੀ ਸ਼ੁਕਰ ਕਰੋ। ਰਿਸ਼ਤੇ ਬਣੇ ਹੋਏ ਨੇ, ਠੀਕ ਨਾ ਵੀ ਹੋਣ, ਸ਼ੁਕਰ ਕਰੋ ਕਿ ਕੋਈ ਹੈ। ਜਿਸ ਵੇਲੇ ਅਸੀਂ ਬਿਨਾਂ ਮੰਗੇ ਸ਼ੁਕਰ ਕਰਦੇ ਹਾਂ, ਰੱਬ ਬਿਨਾਂ ਦੱਸੇ ਦੇ ਦਿੰਦਾ ਹੈ। ਗੁਰਬਾਣੀ ਕਹਿੰਦੀ ਹੈ, ਜੋ ਤੁਧ ਭਾਵੇ ਸਾਈ ਭਲੀ ਕਾਰ, ਜੋ ਤੈਨੂੰ ਚੰਗਾ ਲੱਗੇ ਮੈਨੂੰ ਵੀ ਉਹੀ ਚੰਗਾ। ਇਸ ਤਰ੍ਹਾਂ ਅਸੀਂ ਰੱਬ ਦੇ ਹੁਕਮ ਨੂੰ ਸਵੀਕਾਰ ਕਰਦੇ ਹਾਂ। ਰੱਜ ਕੇ ਖਾਓ, ਰੱਬ ਦਾ ਨਾਮ ਲਵੋ ਤੇ ਸ਼ੁਕਰ ਕਰੋ। ਗੁਰੂ ਅਰਜਨ ਦੇਵ ਜੀ ਸਿੱਖਾਂ ਨੂੰ ਸਮਝਾਉਂਦੇ ਸਨ, ਜੋ ਤਕਲੀਫ ਆਈ ਤਾਂ ਵੀ ਆਖੋ ਤੇਰਾ ਭਲਾ ਹੋਵੇ ਰੱਬਾ। ਕਿਉਂ? ਕਿਉਂਕਿ ਜੋ ਕਰ ਰਿਹਾ ਏ ਮੈਨੂੰ ਉਸ ਤੇ ਭਰੋਸਾ ਹੈ। ਬਹੁਤ ਲੋਕ ਆਖਦੇ ਨੇ, ਜਦੋਂ ਸੁੱਖ ਹੋਵੇ ਤਾਂ ਸ਼ੁਕਰ ਕਰ ਲੈਂਦੇ ਹਾਂ, ਪਰ ਦੁੱਖ 'ਚ ਕਿਵੇਂ ਕਰੀਏ? ਇਹੋ ਤਾਂ ਵੱਡੀ ਸਾਧਨਾ ਹੈ। ਜਦੋਂ ਮਨ ਨਹੀਂ ਕਰਦਾ ਉਦੋਂ ਸ਼ੁਕਰ ਕਰਨਾ। ਦੁੱਖ ਵੇਲੇ ਵੀ ਅਸੀਂ ਕਹੀਏ, ਸ਼ੁਕਰ ਰੱਬਾ, ਮੈਨੂੰ ਹੌਸਲਾ ਦਿੱਤਾ, ਸਬਰ ਦਿੱਤਾ। ਰੱਬ ਦੀ ਰਜ਼ਾ 'ਚ ਰਾਜੀ ਹੋਣ ਵਾਲਾ ਇਨਸਾਨ ਹੀ ਅਸਲ ਵਿੱਚ ਚਮਕਦਾ ਹੈ। ਸਵੇਰੇ ਉੱਠ ਕੇ ਕਹੋ, ਧੰਨਵਾਦ ਰੱਬਾ, ਨਵੀਂ ਸਾਹ ਦੇਣ ਲਈ ਨਵਾਂ ਦਿਨ ਦਿੱਤਾ। ਰੋਟੀ ਖਾਣ ਵੇਲੇ ਆਖੋ, ਧੰਨਵਾਦ ਤੇਰੀ ਰਹਿਮਤ, ਰੋਟੀ ਮਿਲੀ। ਪਰਿਵਾਰ, ਰਿਸ਼ਤੇਦਾਰ ਨੂੰ ਦੇਖ ਕੇ ਆਖੋ, ਧੰਨਵਾਦ, ਮੈਨੂੰ ਆਪਣਿਆਂ ਨਾਲ ਰੱਖਿਆ। ਰਾਤ ਨੂੰ ਸੌਣ ਤੋਂ ਪਹਿਲਾਂ ਧੰਨਵਾਦ, ਇੱਕ ਹੋਰ ਦਿਨ ਸੁੱਖ ਨਾਲ ਲੰਘਿਆ। ਜੇ ਤੁਸੀਂ ਵੀ ਮਹਿਸੂਸ ਕਰਦੇ ਹੋ ਕਿ ਸ਼ੁਕਰਾਨਾ ਰੱਬ ਨੂੰ ਖੁਸ਼ ਕਰਦਾ ਹੈ, ਤਾਂ ਹਰ ਰੋਜ਼ ਦਿਲੋਂ ਧੰਨਵਾਦ ਕਰਿਆ ਕਰੋ। ਰੱਬ ਵੀ ਉਹਨਾਂ ਨੂੰ ਪਸੰਦ ਕਰਦਾ ਹੈ ਜੋ ਰੋਜ਼-ਰੋਜ਼ ਮੰਗਦੇ ਨਹੀਂ, ਪਰ ਜੋ ਮਿਲਿਆ ਉਹ ਲੈ ਕੇ ਖੁਸ਼ ਰਹਿੰਦੇ ਹਨ। ਅਸੀਂ ਉਮੀਦ ਕਰਦੇ ਹਾਂ ਕਿ ਇਹ ਵੀਡੀਓ ਤੁਹਾਡੇ ਮਨ ਨੂੰ ਪਸੰਦ ਆਈ ਹੋਵੇਗੀ। ਤੁਸੀਂ ਵੀ ਅੱਜ ਤੋਂ ਸ਼ੁਕਰਾਨਾ ਸ਼ੁਰੂ ਕਰੋ, ਆਪਣੀ ਜ਼ਿੰਦਗੀ ਦੀ ਰੋਸ਼ਨੀ ਨੂੰ ਵਧਾਓ।
ਇਹ ਸੀ ਅੱਜ ਦਾ Shukrana Divine Talk. ਹੋਰ ਵੀਡੀਓਜ਼ ਲਈ Subscribe ਕਰੋ, ਵੀਡੀਓ ਨੂੰ Like ਕਰੋ, Share ਕਰੋ ਤੇ Comment 'ਚ ਲਿਖੋ “Shukrana Waheguru”, ਤਾਂ ਜੋ ਤੁਹਾਡੀ ਆਵਾਜ਼ ਰੱਬ ਤੱਕ ਪਹੁੰਚੇ। ਧੰਨਵਾਦ। ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।